ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆ ਆਪਾਂ ਰਾਜਵੀਰ ਤੇ ਬਾਈ ਸੋਨੀਆ ਕੋਲ। ਦੇਖੋ ਅੱਜ ਵੀ ਬਾਈਆਂ ਕੋਲ ਮਈਆਂ ਚਲੋ ਜ਼ਿਆਦੇ ਆ ਤੇ ਕੁਝ ਵੇਖੀ ਵੀ ਗਈਆਂ ਤੋਂ ਰਾਸਤਾ ਤੱਕ ਆਏ ਸੀ ਬਾਈਆਂ ਕੋਲ, ਚੰਗੀਆਂ ਝੋਟੀਆਂ ਲਈਆਂ ਉਹਨਾਂ ਨੇ ਤੇ ਚਾਰ ਪੰਜ ਲੈ ਕੇ ਝੋਟੀਆਂ ਪਾਣਗੇ ਜਿਹੜੀ ਵਿਕਾਊ ਆ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਰਾਜਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਸੰਦੀਪ ਜੀ, ਥੋੜਾ ਜਿਹਾ ਲੇਟ ਹੋ ਗਏ ਅੱਜ।
ਕੋਈ ਗੱਲ ਨਹੀਂ,
ਹਾਂ, ਉਹ ਨਾ ਮਾਲ ਕੁਝ ਵਿਕਿਆ ਵੇ, ਸਾਰੇ ਰਾਜਸਥਾਨ ਜਾਣਾ।
ਹਾਂਜੀ ਰਾਸਤੇ ਜਾਣਾ ਆਹ ਦੱਸਿਆ ਮੈਨੂੰ।
ਹਾਂਜੀ ਹਾਂਜੀ, ਇਹ ਰਾਜਸਥਾਨ ਜਾ ਰਹੀਆਂ ਤੇ ਵੀਰ ਉਹਨਾਂ ਦਵਾਈਆਂ ਉੱਥੋਂ ਬੰਦਿਆਂ ਨੇ।
ਹਾਂਜੀ,
ਚਲੋ ਸੰਦੀਪ, ਦੁੱਧ ਹੈਗਾ ਕਰਕੇ ਤਿੰਨ ਦਿਨ ਡੰਗ ਮਲ ਚੋ ਕੇ ਤਸੱਲੀ ਕਰਕੇ ਬੰਦਿਆਂ ਲਈਆਂ ਤੇ ਸਾਨੂੰ ਵੀ ਖੁਸ਼ੀ ਆ ਵੀ ਤਸੱਲੀ ਕਰਕੇ ਅਗਲੇ ਲਈਆਂ ਨਾ ਤੇ ਲਾਮਾ ਨਹੀਂ ਕੋਈ।
ਚੋਰ ਜੀ ਆ, ਬਿਲਕੁਲ ਸਹੀ ਗੱਲ ਆ। ਬਸ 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 ਬਸ, ਕੋਈ ਚੱਕਰ ਨਹੀਂ।
ਬਾਕੀ ਸੰਦੀਪ ਦੁੱਧ ਆ ਪਾਈ ਦਾ, ਠੀਕ ਨੀ?
ਬਿਲਕੁਲ ਬਿਲਕੁਲ ਹਾਂਜੀ ਹਾਂਜੀ
ਰਾਜੀ ਬਾਜੀ ਦਾ ਵੀਰ ਮੇਰੇ ਫੋਨ ਕਰੋ, ਬਾਕੀ ਆਪਣੀ ਤਸੱਲੀ ਕਰੋ ਯਾਰ, ਜਦੋਂ ਪੈਸੇ ਦੇਣੇ ਆ ਤੇ ਫਿਰ ਕੱਲ ਹੀ ਸੰਦੀਪ, ਠੀਕ ਨੀ?
ਹਾਂ ਸਹੀ ਗੱਲ ਹੈ। ਨਾ ਨਾ ਬਿਲਕੁਲ ਹਾਂਜੀ।
ਹਾਂਜੀ, ਆਹ ਸੰਦੀਪ ਝੋਟੀ ਆ, ਇਹ ਝੋਟੀ ਤੋਂ ਲਾ ਲਾ ਵੀ ਇਹਦੇ ਥੱਲੇ ਦੁੱਧ ਹੋਊਗਾ ਕੋਈ ਤੇਰਾਂ ਬਾਰਾਂ ਦੀ ਗਰੰਟੀ।
ਹੁਣ ਬੰਦ ਕਰ। ਹਾਂਜੀ ਬਾਰਾਂ ਕਿਲੋ ਗਰੰਟੀ ਹੈ ਨਾ?
ਹਾਂਜੀ ਠੀਕ ਹੈ, ਬਾ ਹਾਂ ਬਾਰਾਂ ਦੀ ਗਰੰਟੀ।
ਗਰੰਟੀ ਬਾਰਾਂ ਕਿਲੋ ਦੀ ਸੰਦੀਪ
ਤੇ ਮਗਰ ਇਹਦੇ ਕਟਾ ਹੀ ਤੇ ਦਸਾਂ ਦਿਨਾਂ ਦੀ ਸੂਈ ਤੇ ਪਰ
ਹਾਂਜੀ ਦਸ ਦਿਨ ਸੂਈ ਆ ਤੇ
ਦਸ ਬਾਰਾਂ
ਝੋਟੀ ਵੇਲਾ ਕਿਦਾਂ
ਵੇਖੋ ਵੱਡੀ ਝੋਟੀ ਪੂਰੀ ਜੈਡ
ਦਿਨਾਂ ਦੀ ਹੋਊਗੀ।
ਵੱਡੀ ਝੋਟੀ ਪੂਰੀ ਜੈਡ ਬਲੈਕ।
ਬਲੈਕ ਤੇ ਮੂੰਹ ਮਾ ਦਿਖਾਓ ਕਰੇ।
ਵੇਖ ਇੱਧਰ ਸਨੱਪ ਵੇਖ ਕਿੰਨਾ ਉਧਰ ਦੀ ਸੰਦੀਪ, ਇੱਧਰ ਦੀ ਨਹੀਂ, ਉਧਰ ਦਾ ਵਾ ਮਾਲ।
ਬਸ ਅੱਛਾ ਨਹੀਂ ਉਹ ਦਿਖੀ ਨਹੀਂ ਬਾਈ ਜੀ, ਫਿਰ ਉਧਰ ਹੀ ਆਈ ਹੋਣੀ।
ਸੰਦੀਪ ਦੁੱਧ ਵਾਲਾ ਡੰਗਰ ਲੈਣਾ
ਚੁਆਈ ਜੋ ਯਾਰ ਰਾਜਵੀਰ ਯਾਰ
ਕੱਟੀ ਆਈ
ਹਾਂ ਸੰਦੀਪ, ਡੰਗਰ ਦੁੱਧ ਵਾਲਾ ਲੈਣਾ, ਮਾੜਾ ਨਹੀਂ ਲੈਣਾ।
ਆਈ ਆ। ਠੀਕ ਆ,
ਮਾੜੇ ਡੰਗਰ ਦਾ ਤੈਨੂੰ ਪਤਾ ਰੱਖਾ।
ਨਹੀਂ ਮਾੜੇ ਦਾ ਫਾਇਦਾ ਨਹੀਂ।
ਹਲੇ ਸੰਦੀਪ ਸਾਹਿਬ, ਰਾਤੀ ਆਈਆਂ ਵਾ, ਇਹਨਾਂ ਲੱਕਾਂ ਲੁੱਕਾਂ ਨਹੀਂ ਹਲੇ ਕੱਟੀ ਨੇ ਪੂਰਾ ਚੁੱਕਿਆ ਵੀ ਅੜਾ ਅੜਾ ਹੀ ਕਰੀ ਜਾਂਦੀ ਰਾਤ ਦੀ।
ਹਾਂਜੀ ਹਾਂਜੀ
ਤੁਹਾਨੂੰ ਪਤਾ ਸੰਦੀਪ, ਇਹ ਜਿਹੜਾ ਮਾਲਵੇ ਡੰਗਰ ਨਾ ਇੱਕ ਵਾਰੀ ਆ ਕੇ ਆਪਣੇ ਘਰ ਦੇ ਆ। ਸੰਦੀਪ ਮੁੱਲ ਤੇ ਵੇ, ਮੁੱਲ ਦੇ ਭਾਵੇਂ ਜੋ ਮਰਜ਼ੀ ਕਰਾ ਲਾ, ਇੱਕ ਪੰਦਰਾਂ ਦੇ ਦਈਏ ਝੋਟੀ ਦੇ।
ਬੋਲੋ।
ਕਹਿੰਦੀ ਮੈਂ ਇੱਕ ਪੰਦਰਾਂ ਦੀ ਆ, ਸਾਰਾ ਕੁਝ ਛੱਡ ਕੇ ਇੱਕ ਸੱਤ ਦੀ ਝੋਟੀ ਦੇਣੀ ਆ,
ਹੂੰ
ਇੱਕ ਪੰਜ ਦੀ ਦੇ ਦਈਏ,
ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਦੇ।
ਵੇਖ ਲੈ ਜੈਡ ਬਲੈਕ ਐ ਆ।
ਚਲੋ ਜਾਣ ਦੋ, ਬਸ ਠੀਕ ਆ, ਜਾਣ ਦੋ, ਜਾ ਕੇ ਐਸਾ ਨਿਕਲ ਕੇ।
ਸੰਦੀਪ ਆਹ ਕੱਟੀ ਕੋਲ ਵੀ ਦੁੱਧ ਨਾ ਮੇਰੇ ਹਿਸਾਬ ਨਾਲ ਗਿਆਰਾਂ ਹੀ
ਗਿਆਰਾਂ ਕਿਲੋ ਹੀ ਹੋਊਗਾ।
ਅੱਛਾ
ਹੋਊਗਾ, ਪਰ ਦਸ ਦੀਆਂ ਗਾਰੰਟੀ ਵੇਖ,
ਇਹ ਕੱਦ ਨੂੰ ਜ਼ਿਆਦਾ ਭਿੜਦੀ ਜੋ,
ਹੈਂ
ਕੱਦ ਨਾਲੋਂ ਜ਼ਿਆਦਾ ਭਿੜਦੀ ਜੇ,
ਕੱਦ ਨੂੰ ਜ਼ਿਆਦਾ ਭਿੜਦੀ, ਦੁੱਧ ਗਿਆਰਾਂ ਕਿਲੋ ਹੀ ਹੋਊਗਾ ਕੱਟੀ
ਲੈ
ਗਿਆਰਾਂ ਕਿਲੋ ਆ, ਮਗਰ
ਕੋ ਮਿੰਤੀ ਦਾ।
ਲੇਵਾ ਤੇ ਥਣ ਪੂਰਾ ਜਾਓ।
ਵੀ ਕੱਟੀ ਇਹਦੇ
ਥਾਣ ਤੇ ਕਿਤੇ ਪਸਮਾ ਕੇ ਹੋਰ ਹੀ ਹੋ ਜਾਂਦੀ ਨਾ।
ਅੱਛਾ
ਪਸਮਾ ਕੇ ਤੇ ਹੋਰ ਦੀ।
ਪਸਮਾਈ ਦੀ ਕੋਈ ਵੀਡੀਓ ਦਵਾਂਗੇ ਕਿਸੇ ਵੀਰ ਨੂੰ, ਵੇਖੋ ਕੀ ਬਣਦੀ ਪਸਮਾ ਕੇ।
ਬਸ ਠੀਕ ਆ।
ਤੇ ਸੰਦੀਪ ਬਾਕੀ ਜ਼ਿਆਦਾ ਨਸਲੀ ਵੀ ਚੰਗੀ ਆ।
ਹਾਂ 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 ਅੱਛਾ
ਇਹ ਇਧਰੋਂ ਲਈ ਆ, ਇਹ ਇਧਰੋਂ ਲਈ, ਉਹ ਉਧਰੋਂ ਆਈਆਂ। ਉਹ ਮਈਆਂ ਪੰਜ ਅੱਗੇ ਚਾਰ ਕਿਲੋ ਦਾ ਸੇਲ ਹੁੰਦੀਆਂ ਤੇ ਫਿਰ ਇੱਕ ਮੈਂ ਰਹਿ ਗਈ ਵਿੱਚ।
ਠੀਕ ਆ,
ਬਾਕੀ ਹੋਰ ਵੀ ਮਾਲ ਸੰਦੀਪ ਲੈਣਾ ਉਧਰ ਦਾ ਹੀ ਲੈਣਾ ਵਾ।
ਬਿਲਕੁਲ ਜੀ ਬਿਲਕੁਲ।
ਸੰਦੀਪ ਥੋੜਾ ਜਿਹਾ ਨਾ ਜ਼ਿਆਦਾ ਨਸਲ ਜਿਹੜੀ ਮੈਂ ਨਾ ਮਲਵੈਣ, ਮੈਂ ਥੋੜਾ ਦੁੱਧ ਵੱਧ ਕੱਢਦੀ ਆ।
ਹੂੰ
ਚਲੋ ਦੁੱਧ ਤੇ ਆਪਣੇ ਬਹੁਤ ਕੱਢਦੀਆਂ ਵਾ, ਪਰ ਥੋੜਾ ਜਿਹਾ ਉਹ ਚੀਜ਼ ਦਾ ਵਾਧਾ ਹੋ ਜਾਂਦਾ।
ਹਾਂਜੀ ਹਾਂਜੀ
ਸੰਦੀਪ ਜੇ ਤਾਂ ਮੈਂ ਇਹਦਾ ਕੱਦ ਹੁੰਦਾ ਮੈਂ ਇਹ ਵੀ ਲੱਖ ਦੀ, ਪਰ ਪੰਦਰਾਂ ਹਜ਼ਾਰ ਜਿੰਨਾ ਦੁੱਧ ਪੰਦਰਾਂ ਹਜ਼ਾਰ ਘੱਟ ਪਚਾਸੀ ਅੱਸੀ ਦੇ ਦੇਈਏ,
ਜਿੰਨਾ ਦੁੱਧ ਆ
ਪਝੱਤਰ
ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਪਝੱਤਰ ਹਜ਼ਾਰ ਦੀ ਨਹੀਂ ਮਗਰ ਕੱਟੀ ਆ।
ਲੈ ਪਝੱਤਰ ਹਜ਼ਾਰ ਦੇ ਚੱਲਾਂ ਦੇ।
ਸੰਦੀਪ ਆ ਵੀ ਮੈਂ ਵੇਖ, ਨਹੀਂ ਨਹੀਂ ਸੂਈ
ਗੱਬਣਾ
ਇਹ ਵੀ ਸੂਈ ਝੋਟੀ,
ਆ ਸੂਈ, ਇਹਦੇ ਥੱਲੇ ਵੀ ਨਾ ਧੱਕ ਥੋੜੀ ਜਿਹੀ ਸੰਦੀਪ ਗਾਂ ਨੂੰ ਰੱਖਦੀ ਆ, ਪਰ ਦੁੱਧ ਇਹਦੇ
ਅੱਛਾ ਇਹ ਵੀ ਸੂਈ ਆ। ਹਾਂ
ਇਹਦੇ ਸਾਹ ਦੁੱਧ ਦਸ ਹੋਊਗਾ, ਨੌ ਦੀ ਗਰੰਟੀ।
ਥੱਲੇ ਨੌ ਦੀ ਗਰੰਟੀ।
ਨੌ ਦੀ ਗਰੰਟੀ।
ਹਾਂ
ਦੇਖ ਪੂਰੀ ਰਾਜੀ ਬਾਜੀ ਨਾਲੇ ਝੋਟੀ
ਪੁਰਾਣੀ ਬਾਜੀ ਸੰਦੀਪ ਇਹ ਪੂਰੀ ਏ
ਹੈਂ, ਸਿੰਘ ਵੀ ਪੂਰਾ ਕੁੰਡਾ।
ਐ ਕੁੰਡਾ ਕੁੰਡਾ ਵੇ।
ਆ ਜਾਓ ਆ ਜਾਓ।
ਕੱਟੀ ਮਗਰ।
ਨਹੀਂ, ਇਹਦੇ ਮਗਰ ਕੱਟਾ ਮੇਰੇ ਹਿਸਾਬ ਨਾਲ ਕੱਟਾ ਹੀ ਆ, ਕੱਟਾ ਜੇ ਸੰਦੀਪ ਇਹਦੇ ਮਗਰ।
ਕੱਟਾ ਇਹਦੇ ਮਗਰ।
ਇੱਕ ਮਗਰ ਕੱਟੀ ਆ ਤੇ ਦੋ ਦੋ ਮਗਰ ਕੱਟੇ ਆ, ਪਹਿਲੇ ਨੰਬਰ ਵਾਲੀ ਤੇ ਤੀਜੇ ਨੰਬਰ ਵਾਲੀ ਤੇ ਕੱਟਾ।
ਹਾਂਜੀ,
ਸੰਦੀਪ ਮੁੱਲ ਦੇ ਦਾ ਵੀ ਭਾਵੇਂ ਜੋ ਮਰਜ਼ੀ ਕਿਹੜਾ, ਬਿਆਸੀ, ਅੱਸੀ, ਸਤੱਤਰ, ਪਝੱਤਰ ਦੇ ਦਈਏ।
ਇਹ ਵੀ ਸੱਤਰ ਤੇ ਦੋ ਹਜ਼ਾਰ ਛੱਡ ਦੇਣਾ ਵਾ।
ਸੱਤਰ ਦੀ, ਸਤਾਹਠ ਹਜ਼ਾਰ ਦੀ ਕੱਟੀ ਦੇ ਦੇਣੀ ਹੈ, ਸਤਾਹਠ ਦੀ ਦੇ
ਅੱਠ ਹਜ਼ਾਰ, ਹਜ਼ਾਰ ਹੀ ਹੋਰ, ਸਤਾਹਠ ਹਜ਼ਾਰ ਦੀ।
ਸਤਾਹਠ ਦੀ ਦੇ ਦਾਂਗੇ, ਦੇ ਦਾਂਗੇ ਜੀ।
ਦੇ ਦੇਣੀ ਆ।
ਚਲੋ ਠੀਕ ਹੈ।
ਆ ਸੰਦੀਪ ਵੱਛੀ ਸੂਈ ਕੱਲ, ਇਹਦੀਆਂ ਦੋ ਚਵਾਈਆਂ ਹੋਈਆਂ ਵੱਛੀ ਦੀਆਂ ਤੇ
ਅੱਛਾ, ਪਹਿਲਾ ਸੂਆ ਨਾ,
ਪਹਿਲਾ ਸੂਆ ਜੀ,
ਪਹਿਲਾ ਸੂਆ ਮੇਰੇ ਹਿਸਾਬ ਨਾਲ ਦੋ ਦੰਦ ਆ ਮੂੰਹ ਹਨਾ, ਪਤਾ ਨਹੀਂ
ਦੋ ਦਾ ਚਾਰ ਦਿਨ ਦਾ ਹੋਊਗੀ ਮੈਨੂੰ
ਪਤਾ ਨਹੀਂ ਵੇਖੀ ਨਹੀਂ ਆਪਾਂ।
ਵੇਖੀ ਨਹੀਂ ਸੰਦੀਪ ਆਪਾਂ,
ਦੋ ਦਾ ਚਾਰ, ਚਾਰ ਹੀ ਲੱਗ,
ਚਾਰ ਹੋ ਗਈ।
ਚਾਰ ਹੋਊਗੀ ਪਤਾ ਨਹੀਂ, ਦੋ ਜਾਂ ਚਾਰ ਦੀ ਵੇਖੀ ਨਹੀਂ ਹੈ ਦੋ।
ਚਾਰ ਹੀ ਲੱਗਦੀ ਹੈ। ਨਾਲ ਵੇਖੋ, ਨਾਲੇ ਪੋਲੇ ਜਿਹੇ ਰੇਟ ਵਾਲੀ ਆਉਣੀ ਹੈ ਵੀ।
ਹਾਂ,
ਤੇ ਸੰਦੀਪ ਸੋਹਣੀ ਵੇਲਾ ਕਿਦੀ ਬਾਜੀ ਜੀ ਹੋ,
ਚੁਆਈ ਚੋ ਕਿ ਨਿਕਲੀ ਰਾਜਵੀਰ ਜੀ ਮੇਰਾ?
ਚਵਾਈ ਬਹੁਤ ਵਧੀਆ ਜੀ।
ਬਹੁਤ ਵਧੀਆ ਸੰਦੀਪ ਤੇ ਹੈ ਬਾਜੀ ਇੱਕ ਹਿਸਾਬ ਦੀ ਹੈ ਬਾਜੀ ਜੀ ਵੇਲਾ ਤੇ ਹੈ ਬਹੁਤ ਜ਼ਿਆਦਾ ਚੰਗੀ ਸੰਦੀਪ।
ਅੱਛਾ,
ਮੁੱਲ ਜੋ ਮੁੱਲ ਇਹਦਾ ਇੱਥੇ ਕਰ ਦਈਏ, ਜੋ
ਇੱਥੇ ਕਰਦੇ ਮੁੱਲ ਦਾ। ਹਾਂ,
ਠੀਕ ਆ ਜੀ।
ਮਰਜ਼ੀ ਕਰਾ ਲਾ, ਦੇ ਦਈਏ ਸੰਤਾਲੀ ਦੀ,
ਬਿਆਲੀ ਦੀ ਦੇ ਦਈਏ,
ਬਿਆਲੀ ਚਾਲੀ ਜਾਣ ਦੋ ਯਾਰ,
ਬਿਆਲੀ ਹੈ, ਚਾਲੀ ਹਜ਼ਾਰ
ਦੇ ਦਾਂਗੇ,
ਚਾਲੀ ਹਜ਼ਾਰ ਦੀ ਪੂਰੇ ਦੀ।
ਪੂਰੇ ਦੀ ਵੱਛੀ ਦੇਣੀ ਹੈ, ਪੂਰੇ ਚਾਲੀ ਦੀ।
ਠੀਕ ਹੈ, ਨਹੀਂ ਠੀਕ ਹੈ।
ਵੇਲਾ ਸੋਹਣੀ ਸਨੱਪੀ ਕਿੱਡੀ ਸੰਦੀਪ, ਇਹ ਸਨੱਪ ਕਿੰਨਾ ਵੱਛੀ ਦੇ ਹੈ ਹੈ ਮਤਲਬ ਇਹ ਨਹੀਂ ਆ ਜਿਆਦੀ ਛੋਟੀ ਨਹੀਂ ਇਹਨੇ ਵੱਡੀ ਨਹੀਂ, ਪਰ ਇਹ ਆ ਵੀ ਸੰਦੀਪ ਦੁੱਧ ਪੰਦਰਾਂ ਚੌਦਾਂ ਇਹਨੇ ਪਾ ਲੈਣਾ, ਜ਼ਿਆਦਾ ਨਸਲ ਚੰਗੀ ਆ, ਬਾਕੀ ਸੋਹਣੀ ਸੁਨੱਖੀ ਚੰਗੀ ਆ, ਘਰ ਬੱਜੀ ਵੀ ਸੋਹਣੀ ਲੱਗੂ, ਠੀਕ ਨੀ?
ਚਲੋ ਨਹੀਂ ਹੈ ਹੈ ਵੀ ਜੈ ਜੀ ਹੈਗਾ ਜੀ। ਕਰ ਕਰ ਦੇਣਾ। ਬਿਲਕੁਲ ਬਿਲਕੁਲ। ਚਲੋ ਬਾਕੀ ਇੱਥੇ ਮੇਰਾ ਵੀ ਆਓ, ਚੁਆਈ ਕਰੋ, ਪਾਸ ਕਰੋ ਨਾ ਭਾਈ ਜੀ।
ਆ
ਬਸ ਬਾਜੀ ਆਪਦੀ ਤਸੱਲੀ ਕਰਕੇ ਖੜੋ।
ਬਸ ਬਸ ਬਸ,
ਤਸੱਲੀ ਕਰਕੇ ਖੜੋ, ਮੁੜ ਕੇ ਲਾਮਾ ਦੇਣੋ ਸੰਦੀਪ।
ਉਹ ਤਾਂ ਖੈਰ ਹੈ, ਕੋਈ ਨਹੀਂ।
ਹਾਂਜੀ
ਉਹਨਾਂ ਮੱਝਾਂ ਲਈਆਂ ਵਾ, ਉਹਨਾਂ ਦਾ ਆਪਦੀ ਤਸੱਲੀ ਕੀਤੀ ਆ, ਸਾਨੂੰ ਲਾਮਾ ਨਹੀਂ ਕੋਈ ਹੁਣ।
ਬਸ ਬਸ ਬਸ,
ਬਸ ਤੇ ਸਾਡਾ ਮਨ ਖੁਸ਼ ਹੋਇਆ ਸੰਦੀਪ।
ਬਸ
ਬਿਲਕੁਲ ਜੀ। ਚਲੋ
ਇਹ ਨਹੀਂ ਆ ਜਿਹੜੀਆਂ ਮਾੜੀਆਂ ਬੱਜੀਆਂ ਉਹ ਇੱਕ ਬੰਦੇ ਲਾ ਦਿੰਦੀਆਂ ਵੀ ਜਿਹੜੀ ਉਹ ਮੰਡੀ 'ਚ ਪਾ ਦੇਣੀਆਂ, ਮੰਡੀ ਪਾ
ਨਹੀਂ, ਉਹ ਤਾਂ ਫਿਰ ਪਤਾ ਹੀ ਹੈ ਜੀ ਆਪਾਂ ਨੂੰ ਪਤਾ।
ਤਾਂ ਆ ਮੱਝਾਂ ਮਾੜੀਆਂ ਪੈ ਗਈਆਂ ਵਾ, ਮੰਡੀ
ਦੇਣੀਆਂ, ਆਹ ਲਾ ਮਾੜੀਆਂ ਬੱਜੀਆਂ
ਚਲੋ ਮੰਡੀ
ਖੜਨੀਆਂ ਏ।
ਮੰਡੀ ਖੜਦੀਆਂ ਨਹੀਂ ਦੇਣੀਆਂ ਇੱਥੇ।
ਲੈ ਕੇ ਜਾਣਾ ਆ।
ਹਾਂ,
ਚਲੋ ਮੰਡੀ ਕਈ ਤਰ੍ਹਾਂ ਗਾਹਕ ਆਂਦਾ ਨਾ।
ਕੋਈ ਗੱਲ ਨਹੀਂ, ਕੋਈ
ਬਸ ਬਸ,
ਹਾਂ ਬਿਲਕੁਲ
ਗੱਲ ਨਹੀਂ ਸੰਦੀਪ, ਕੋਈ ਗੱਲ ਨਹੀਂ, ਜਿੱਦਾਂ ਚੱਲੀਆਂ ਸਮਝ ਬਸ ਬਸ ਕੋਈ ਗੱਲ ਨਹੀਂ ਸੰਦੀਪ।
ਤੇ ਘਾਟਾ ਵਾਧਾ ਜੋ ਹੋਣਾ ਕਰਨਾ ਹੀ ਕਰਨਾ ਇਹਨਾਂ।
ਜੇ ਸੰਦੀਪ ਕਰਨੇ ਇਹਨਾਂ ਜਦੋਂ ਪੂਰੇ ਵੀ ਇਹਨਾਂ ਚੋਂ ਹੀ ਕਰਨੇ, ਘਰੋਂ ਦੇ ਕਰਨੇ ਨਹੀਂ,
ਬਿਲਕੁਲ ਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਲਾਗੇ ਪੈਂਦਾ ਜੀ।
ਵਪਾਰ ਕਾਹਦਾ ਜੇ ਘਰੋਂ ਦੇ ਲਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।